ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਜਿਹੜਾ ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਕਾਉਂਸਲਿੰਗ ਚੱਲ ਰਹੀ ਹੈ, ਗਿਆਰ੍ਹਵੀਂ ਕਲਾਸ ਦੇ ਲਈ ਦੂਸਰੀ ਕਾਉਂਸਲਿੰਗ ਜਿਹੜੀ ਆ ਆ ਚੁੱਕੀ ਹੈਗੀ। ਉਸ ਦਾ ਜਿਹੜਾ ਕੱਲ੍ਹ ਤੋਂ ਸ਼ੁਰੂਆਤ ਹੋਈ ਸੀਗੀ ਸੋਲਾਂ ਪੰਜ ਚੌਵੀ ਤੋਂ, ਅੱਜ ਦੂਸਰਾ ਦਿਨ ਹੈਗਾ ਇਸ ਦਾ, ਇਸ ਕਾਉਂਸਲਿੰਗ ਦਾ। ਸੋ ਲੜਕੀਆਂ ਦੇ ਲਈ ਜਿਹੜੀ ਅੱਜ ਕਾਉਂਸਲਿੰਗ ਹੈ, ਉਹ ਲੜੀ ਨੰਬਰ ਛੇ ਸੌ ਛਿਆਨਵੇਂ ਤੋਂ ਤੇਰਾਂ ਸੌ ਨੱਬੇ ਤੱਕ ਆ। ਮੈਂ ਇੱਕ ਵਾਰ ਫਿਰ ਦੁਹਰਾ ਦਿਆਂ, ਜਿਹੜੀ ਲੜਕੀਆਂ ਦੀ ਜਿਹੜੀ ਕਾਉਂਸਲਿੰਗ ਹੈ ਅੱਜ ਲੜੀ ਨੰਬਰ ਛੇ ਸੌ ਛਿਆਨਵੇਂ ਤੋਂ ਲੈ ਕੇ ਤੇਰਾਂ ਸੌ ਨੱਬੇ ਤੱਕ ਹੈ ਤੇ ਲੜਕਿਆਂ ਦੀ ਜਿਹੜੀ ਕਾਉਂਸਲਿੰਗ ਹੈਗੀ ਲੜੀ ਨੰਬਰ ਚਾਰ ਸੌ ਚੁਰਾਸੀ ਤੋਂ ਲੈ ਕੇ ਨੌ ਸੌ ਛਿਆਹਠ ਤੱਕ ਆ। ਤਾਂ ਲੜਕਿਆਂ ਦੀ ਜਿਹੜੀ ਕਾਉਂਸਲਿੰਗ ਹੈਗੀ ਉਹ ਲੜੀ ਨੰਬਰ ਚਾਰ ਸੌ ਚੁਰਾਸੀ ਤੋਂ ਲੈ ਕੇ ਨੌ ਸੌ ਛਿਆਹਠ ਤੱਕ ਆ। ਸੋ ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀ ਦੂਸਰੀ ਸੂਚੀ ਜਿਹੜੀ ਆ ਚੁੱਕੀ ਹੈਗੀ। ਆਓ ਆਪਾਂ ਅੱਗੇ ਦੇਖੀਏ ਕਿਸ ਕੈਟਾਗਰੀ ਦੀ ਅੱਜ ਤੇ ਕਿੱਥੋਂ ਕਿੱਥੋਂ ਤੱਕ ਜਿਹੜਾ ਮੈਰਿਟ ਨੰਬਰ ਬੁਲਾਇਆ ਗਿਆ, ਉਹ ਆਪਾਂ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਕਰੀਨ ਤੇ ਮੈਂ ਸਾਂਝੀ ਕੀਤੀ ਹੈਗੀ। ਇਸ ਦੇ ਵਿੱਚ ਹੈ ਓਪਨ ਕੈਟਾਗਰੀ ਲੜਕੇ, ਤਾਂ ਜਿਹੜੇ ਵਿੱਚ ਓਪਨ ਕੈਟਾਗਰੀ ਦੇ ਲੜਕੇ ਜਿਹੜੇ ਮੈਰਿਟ ਨੰਬਰ ਚਾਰ ਸੌ ਇਕਹੱਤਰ ਤੋਂ ਨੌ ਸੌ ਛਿਆਹਠ ਤੇ ਲੜਕੀਆਂ ਬਣਾਈਆਂ ਗਈਆਂ ਨੇ ਮੈਰਿਟ ਨੰਬਰ ਦੋ ਸੌ ਛਿਆਸੀ ਤੋਂ ਨੌ ਸੌ ਅੱਸੀ। ਯਾਨੀ ਕਿ ਜਿਹੜੀ ਅੱਜ ਮੈਰਿਟ ਹੈ ਉਹ ਓਪਨ ਕੈਟਾਗਰੀ ਹੈ। ਓਪਨ ਕੈਟਾਗਰੀ ਜਿਹੜੀ ਕੱਲ੍ਹ ਸੀਗੀ, ਕੱਲ੍ਹ ਡਬਲਿਊ ਐਚ ਐਚ ਵੀ ਸੀਗਾ, ਡਿਸੇਬਲਡ ਵੀ ਸੀਗਾ, ਓਪਨ ਵੀ ਸੀਗੀ। ਅੱਜ ਨਰੋਲ ਜਿਹੜੀ ਓਪਨ ਕੈਟਾਗਰੀ ਦੇ ਬੱਚੇ ਨੇ ਜਿਹੜੇ, ਤੇ ਲਾਸਟ ਦਿਨ ਹੈ ਅੱਜ। ਸੋ ਕੋਈ ਵੀ ਬੱਚਾ ਰਹਿ ਨਾ ਜਾਵੇ। ਕੱਲ੍ਹ ਇਸ ਤਰ੍ਹਾਂ ਵਾਪਰਿਆ, ਬਹੁਤ ਸਾਰੇ ਬੱਚੇ ਰਹਿ ਗਏ ਜਿਨ੍ਹਾਂ ਨੂੰ ਪਤਾ ਨਹੀਂ ਲੱਗਿਆ, ਬਹੁਤ ਲੇਟ ਪਤਾ ਲੱਗਿਆ। ਸੋ ਜਾਣਕਾਰੀ ਆਪਾਂ ਬੱਚਿਆਂ ਤੱਕ ਪਹੁੰਚਾਈਏ, ਇੱਕ ਪੁੰਨ ਦਾ ਕਾਰਜ ਹੈਗਾ, ਕਿਸੇ ਦਾ ਬੱਚਾ ਪੜ੍ਹ ਜਾਵੇ। ਇਹਨਾਂ ਸਕੂਲਾਂ ਵਿੱਚ ਮੁਫਤ ਰਿਹਾਇਸ਼, ਮੁਫਤ ਪੜ੍ਹਾਈ ਤੇ ਮੁਫਤ ਖਾਣਾ ਗਾ। ਇੱਥੋਂ ਪੜ੍ਹ ਲਿਖ ਕੇ ਬੱਚੇ ਜਿਹੜੇ ਉੱਚ ਕੋਟੀ ਦੇ ਅਫਸਰ ਬਣਦੇ ਆ। ਆਓ ਆਪਾਂ ਸਭ ਤੱਕ ਇਹ ਜਾਣਕਾਰੀ ਪਹੁੰਚਾਈਏ ਤਾਂ ਕਿ ਬੱਚੇ ਆਪਣੀ ਜਿਹੜੀ ਕਾਉਂਸਲਿੰਗ ਕਰਵਾ ਸਕਣ ਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਣ। ਇੱਕ ਵਾਰ ਫਿਰ ਦੁਹਰਾ ਦਿੰਦਾ, ਓਪਨ ਕੈਟਾਗਰੀ ਲੜਕੇ ਮੈਰਿਟ ਨੰਬਰ ਚਾਰ ਸੌ ਇਕਹੱਤਰ ਤੋਂ ਨੌ ਸੌ ਛਿਆਹਠ, ਲੜਕੀਆਂ ਹੈਗੀਆਂ ਜਿਹੜੀਆਂ ਅੱਜ ਮੈਰਿਟ ਨੰਬਰ ਦੋ ਸੌ ਛਿਆਸੀ ਤੋਂ ਨੌ ਸੌ ਅੱਸੀ ਤੱਕ। ਜੇਕਰ ਚੈਨਲ ਤੇ ਨਵੇਂ ਆਏ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਹਰ ਤਰ੍ਹਾਂ ਦੀ ਜਾਣਕਾਰੀ ਦੇ ਲਈ ਜਿਹੜਾ ਤੁਸੀਂ ਚੈਨਲ ਨਾਲ ਜੁੜੇ ਰਹੋ, ਲਾਈਕ ਕਮੈਂਟ ਕਰਿਓ, ਅੱਗੇ ਜਿਹੜਾ ਸ਼ੇਅਰ ਕਰੋ। ਜੇਕਰ ਪਹਿਲੀ ਵਾਰ ਆਏ ਤਾਂ ਇਸ ਨੂੰ ਜਿਹੜਾ ਜ਼ਰੂਰ ਜੁੜੋ ਚੈਨਲ ਦੇ ਨਾਲ, ਤੇ ਟੈਲੀਗ੍ਰਾਮ ਚੈਨਲ ਵੀ ਹੈ, ਇਸ ਦੇ ਨਾਲ ਜਿਹੜਾ ਜੁੜਨ ਦੀ ਖੇਚਲਾ ਕਰਨੀ। ਸਾਰੇ ਮੈਰੀਟੋਰੀਅਸ ਸਕੂਲਾਂ ਦੇ ਬੱਚੇ ਇਸ ਟੈਲੀਗ੍ਰਾਮ ਦੇ ਨਾਲ ਜੁੜੇ ਹੋਏ ਨੇ। ਹਰ ਤਰ੍ਹਾਂ ਦੀ ਅਪਡੇਟ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋਗੇ ਇਸ ਟੈਲੀਗ੍ਰਾਮ ਗਰੁੱਪ ਦੇ ਵਿੱਚ ਪਾਈ ਜਾਂਦੀ ਹੈ। ਤੇ ਯੂਟਿਊਬ ਚੈਨਲ ਜਿਹੜਾ ਸਬਸਕ੍ਰਾਈਬ ਕਰ ਲੈਣਾ, ਜਿਹੜਾ ਨਾਮ ਦਿੱਤਾ ਹੋਇਆ Buta Singh Mann ਦੇ ਨਾਮ ਤੇ, ਤੇ meritorious students help group Telegram ਤੇ ਲਿਖ ਕੇ ਜਦੋਂ ਤੁਸੀਂ ਸਰਚ ਕਰੋਗੇ, ਉੱਥੇ ਤੁਹਾਨੂੰ ਜਿਹੜੇ ਮੈਰੀਟੋਰੀਅਸ ਸਕੂਲ ਦੀਆਂ ਸਾਰੀ ਗਤੀਵਿਧੀਆਂ ਇਸ ਦੇ ਵਿੱਚ ਆ ਜਾਣਗੀਆਂ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।